ਅੱਜ ਮੈਂ ਸ਼ਾਹਕੋਟ ਹਲਕੇ 'ਚ ਆਇਆ ਹੋਇਆ ਤੇ ਇੱਥੇ ਇੱਕ ਆਮ ਆਦਮੀ ਪਾਰਟੀ ਦਾ ਵੱਖਰਾ ਰੂਪ ਦੇਖਣ ਨੂੰ ਮਿਲਿਆ। ਜਿਹੜੇ ਕਹਿੰਦੇ ਸੀ ਕਿ ਜੀ ਅਸੀਂ ਕ੍ਰਿਮੀਨਲ ਬੰਦਿਆਂ ਨੂੰ ਨੇੜੇ ਨਹੀਂ ਲਾਉਂਦੇ, ਅਸੀਂ ਠੱਗੀਆਂ ਵਾਲਿਆਂ ਨੂੰ ਨੇੜੇ ਨਹੀਂ ਲਾਉਂਦੇ, ਅਸੀਂ ਆਮ ਆਦਮੀ, ਅਸੀਂ ਸਾਫ਼ ਸੁਥਰੇ ਹੈ। ਅੱਜ ਉਹਨਾਂ ਦਾ ਇੱਕ ਵੱਖਰਾ ਚਿਹਰਾ ਸਾਹਮਣੇ ਆਇਆ। ਹਾਲਾਂਕਿ ਉਹਨਾਂ ਦੇ ਕਈ MLA, ਮੰਤਰੀ ਪਹਿਲਾਂ ਫੜੇ ਜਾ ਚੁੱਕੇ ਹੈ, ਲੇਕਿਨ ਇਹ ਜਿਹੜੀ ਗੱਲ ਹੈ, ਇਹ ਰਾਣਾ ਹਰਦੀਪ ਸਿੰਘ ਰਾਣਾ ਹੈ, ਜਿਹੜਾ ਕਿ ਸ਼ਾਹਕੋਟ ਹਲਕੇ ਦਾ ਇਹਨਾਂ ਨੇ ਹੁਣ ਨਵਾਂ ਨਵਾਂ ਇੰਚਾਰਜ ਬਣਾਇਆ ਆ। ਉਹਦੀ ਫੋਟੋ ਹੈ ਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਉਹਦੇ ਗਲ ਦੇ ਵਿੱਚ ਹਾਰ ਪਾ ਕੇ ਉਹਦਾ ਸਵਾਗਤ ਕਰ ਰਹੇ ਹੈ। ਤੇ ਜਿਸ ਰਾਣਾ ਹਰਦੀਪ ਸਿੰਘ ਦਾ ਮੁੱਖ ਮੰਤਰੀ ਜੀ ਸਵਾਗਤ ਕਰ ਰਹੇ ਹੈ, ਇਹ ਉਹਨਾਂ ਨੂੰ ਪਤਾ ਵੀ ਹੈ ਕਿ ਇਹ ਕੋਰਟ ਵੱਲੋਂ ਪੀਓ ਡਿਕਲੇਅਰ ਹੋਇਆ ਹੋਇਆ।
ਰਾਣਾ।
ਰਾਣਾ।
ਰਾਣਾ ਹਰਦੀਪ।
ਪੀਓ ਮਤਲਬ ਕਿ ਭਗੌੜਾ। ਕੋਰਟ ਵੱਲੋਂ ਜਿਹੜਾ ਬੰਦਾ ਭਗੌੜਾ ਡਿਕਲੇਅਰ ਹੋਇਆ ਹੋਇਆ, ਉਹਦੇ ਸਾਡੇ ਕੋਲ ਆਰਡਰ ਵੀ ਹੈਗੇ ਆ ਤੇ ਇੱਕ ਕੇਸ ਦੇ ਵਿੱਚ ਉਹ ਅੰਦਰ ਰਹਿ ਕੇ ਆਇਆ, ਜ਼ਮਾਨਤ ਮਿਲੀ ਹੋਈ ਹੈ। 2011 ਦਾ ਇੱਕ ਕੇਸ ਹੈ, 420 ਦੇ ਵਿੱਚ ਉਹਨੂੰ ਭਗੌੜਾ ਡਿਕਲੇਅਰ ਕੀਤਾ ਹੋਇਆ ਹੈ।
420। ਆ ਜ਼ਮਾਨਤ ਜ਼ਮਾਨਤ ਮਿਲੀ 400।
ਉਹ 420 ਦੇ ਵਿੱਚ ਉਹਨੂੰ ਜ਼ਮਾਨਤ ਮਿਲੀ ਹੈ ਤੇ ਜਿਹੜਾ ਪਹਿਲਾ ਕੇਸ ਹੈ ਉਹਦੇ ਪਰ, ਉਹਦੇ ਵਿੱਚ ਆ ਆਰਡਰ ਹੈਗੇ ਆ ਕੋਰਟ ਦੇ, ਜਿਹਦੇ ਰਾਹੀਂ ਉਹ ਭਗੌੜਾ ਹੈ। ਜੇ ਭਗੌੜੇ ਬੰਦਿਆਂ ਦੀ ਪਨਾਹ ਪੁਸ਼ਤੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਔਰ DGP ਕਰਨਗੇ, ਇਸ ਤੋਂ ਅੱਗੇ ਦੇਖੋ, ਪੰਜਾਬ ਦੇ DGP ਨੇ ਉਹਨੂੰ ਇੱਕ ਜਿਪਸੀ ਤੇ ਚਾਰ ਗਨਮੈਨ ਦਿੱਤੇ ਹੈ।
ਨੰਬਰ ਜਿਪਸੀ ਦਾ।
ਆ ਜਿਪਸੀ ਦਾ ਨੰਬਰ ਹੈ PB 11 AX 7811। ਇਹਦੇ ਤੇ ਚਾਰ ਗਨਮੈਨ ਦੇ ਕੇ ਪੁਲਿਸ ਦੀ ਪੂਰੀ ਪਨਾਹ ਦੇ ਵਿੱਚ ਉਹ ਇੱਕ ਭਗੌੜਾ ਬੰਦਾ ਪੂਰੇ ਸ਼ਾਹਕੋਟ ਹਲਕੇ ਦਾ ਇੰਚਾਰਜ ਬਣ ਕੇ ਪਿੰਡ ਪਿੰਡ ਸਾਡੇ ਸਰਪੰਚਾਂ ਨੂੰ ਡਰਾਉਂਦਾ ਫਿਰ ਰਿਹਾ, ਧਮਕਾਉਂਦਾ ਫਿਰ ਰਿਹਾ ਤੇ ਸਾਫ਼ ਉਹਨਾਂ ਨੂੰ ਡਰਾਉਂਦਾ, ਧਮਕਾਉਂਦਾ ਕਿ ਜੀ ਜੇ ਤੁਸੀਂ ਆਮ ਆਦਮੀ ਪਾਰਟੀ ਦੇ ਨਾਲ ਨਾ ਚੱਲੇ ਤਾਂ ਤੁਹਾਡੀ ਹਸ਼ਰ ਮਾੜਾ ਹੋਏਗਾ। ਕਿੰਨੇ ਹੀ ਸਰਪੰਚਾਂ ਨੇ ਸਾਡਿਆਂ ਨੇ ਮੋਬਾਈਲ ਬੰਦ ਕਰ ਲਏ ਹੈ, ਬਲਾਕ ਸੰਮਤੀ ਦੇ ਮੈਂਬਰਾਂ ਨੂੰ ਮੋਬਾਈਲ ਬੰਦ ਕਰਨੇ ਪਏ ਹੈ, ਕਿਉਂਕਿ ਉਹਦੀ ਲੋਕੇਸ਼ਨ ਦੇਖਦੇ ਆ ਸਰਪੰਚ ਦੀ ਤੇ ਕਿਤੇ ਉਹ ਕਾਂਗਰਸ ਵੱਲ ਤਾਂ ਨਹੀਂ ਗਿਆ, ਕਿਤੇ ਉਹ ਕਿਸੇ ਹੋਰ ਪਾਰਟੀ ਵੱਲ ਤਾਂ ਨਹੀਂ ਗਿਆ।
ਲਾਈਵ ਸ਼ੁਰੂ ਕਰਤਾ।
ਇਸ ਤਰੀਕੇ ਦੇ ਨਾਲ ਦਹਿਸ਼ਤਗਰਦੀ ਦਾ ਮਾਹੌਲ ਇਹ ਪੂਰੇ ਹਲਕਾ ਜਲੰਧਰ ਵਿੱਚ ਤਾਂ ਸਿਰਜੇ ਰਹੇ ਹੈ, ਲੇਕਿਨ ਇਹ ਪੁਸ਼ਤ ਪਨਾਹੀ ਕਰਕੇ ਭਗੌੜੇ ਬੰਦਿਆਂ ਦੀ ਇਹ ਸ਼ਾਹਕੋਟ ਹਲਕੇ ਦੇ ਵਿੱਚ ਇਸ ਤਰ੍ਹਾਂ ਦਾ ਕਰ ਰਹੇ। ਸੋ ਮੈਂ ਇਲੈਕਸ਼ਨ ਕਮਿਸ਼ਨ ਤੋਂ ਅਸੀਂ ਮੰਗ ਕਰਦੇ ਹਾਂ ਕਿ ਇਸ ਦਾ ਤੁਰੰਤ ਨੋਟਿਸ ਲਿਆ ਜਾਵੇ ਤੇ ਇਸ ਤੇ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ। ਤੇ ਅਸੀਂ ਸਰਕਾਰ ਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਬੰਦੇ ਭਗੌੜੇ ਹੈ, ਕਈ ਕ੍ਰਿਮੀਨਲ ਬੰਦਿਆਂ ਦੀਆਂ ਗੱਡੀਆਂ ਤੇ ਘੁੰਮ ਰਹੇ ਆ, ਇਹ ਕਈ ਕ੍ਰਿਮੀਨਲ ਬੰਦਿਆਂ ਦੀਆਂ ਜ਼ਮਾਨਤਾਂ ਕਰਾ ਕੇ ਲਿਆਏ। ਇੱਕ ਸਾਡਾ ਕਰਤਾਰਪੁਰ ਹਲਕਾ ਹੈ, ਉੱਥੇ ਨਸ਼ੇ ਵੇਚਣ ਵਾਲੇ ਜਿਹੜੇ ਬੰਦੇ ਜੇਲ੍ਹ 'ਚ ਬੈਠੇ ਸੀ, ਉਹਨਾਂ ਦੀਆਂ ਜ਼ਮਾਨਤਾਂ ਕਰਾ ਕੇ ਲਿਆਏ ਕਿ ਉਹ ਪਿੰਡ ਦੀਆਂ ਵੋਟਾਂ ਪੂਰੀਆਂ ਕਰਨ। ਇੱਕ ਇੱਥੇ ਸਾਡੇ ਹਲਕੇ ਦੇ ਵਿੱਚ, ਨਕੋਦਰ ਹਲਕੇ ਦੇ ਵਿੱਚ ਇੱਕ ਸਾਡਾ ਨੰਬਰਦਾਰ ਜਿਹੜਾ ਕਿ ਨਸ਼ਾ ਰੋਕਣ ਦੀ ਮੁਹਿੰਮ ਚਲਾ ਰਿਹਾ ਸੀ, ਉਹਦੇ ਗੋਲੀਆਂ ਮਾਰ ਕੇ ਮਾਰਤਾ ਹੈ ਤੇ ਅੱਜ ਉਸ ਦੇ ਜਿਹੜੇ ਬੰਦੇ ਹੈ ਉਹਨੂੰ ਮਾਰਨ ਵਾਲੇ, ਉਹਨਾਂ ਦੀ ਮਦਦ ਲੈ ਰਹੇ ਹੈ ਇਹ ਪਿੰਡ ਦੀਆਂ ਵੋਟਾਂ ਲੈਣ ਵਾਸਤੇ ਤੇ ਉਹਨਾਂ ਨੂੰ ਅਰੈਸਟ ਨਹੀਂ ਕਰ ਰਹੇ। ਇਸ ਤਰ੍ਹਾਂ ਦਾ ਮਾਹੌਲ ਇੱਥੇ ਦਹਿਸ਼ਤਗਰਦੀ ਦਾ ਬਣਾਇਆ ਜਾ ਰਿਹਾ। ਸੋ ਅਸੀਂ ਚੋਣ ਕਮਿਸ਼ਨ ਤੇ ਮੰਗ ਕਰਦੇ ਹਾਂ ਕਿ ਇਸ ਤੇ ਢੁਕਵੀਂ ਕਾਰਵਾਈ ਕੀਤੀ ਜਾਵੇ।
ਸਰ, ਇੱਕ ਦਿਨ 92 ਸੀ ਪੰਚ ਸਰਪੰਚ ਭਗਵੰਤ ਮਾਨ ਹੋਣਾਂ ਨੇ ਆਪਣੇ ਨਾਲ ਕਿਹਾ ਦਾਅਵਾ ਕੀਤਾ ਸੀ, 43 ਬਾਅਦ ਦੇ ਵਿੱਚ ਦਾਅਵਾ ਕੀਤਾ ਜਿਹੜੇ ਰਾਣਾ ਜੀ ਦੇ ਭਤੀਜੇ ਨੇ। ਇਹ ਹੈ ਕੋਈ ਗੱਲ ਇਸ ਤਰ੍ਹਾਂ ਦੀ ਕਿ ਇੰਨੇ ਕੁ ਸਰਪੰਚ ਸਾਰੇ ਹਲਕੇ 'ਚ ਹੀ ਹੋਣੇ ਆ ਤੁਹਾਡੇ, ਜਿਹਨੇ ਉਹ ਕਹੇ ਦਾਅਵਾ ਕਰੇ ਸਾਰੇ ਲੈ ਗਏ ਆ?
ਇਹ ਦਾਅਵੇ ਦੀ ਤੁਸੀਂ ਗੱਲ ਸੁਣ ਲਓ ਕਿ ਅਸੀਂ ਹੁਣੇ ਉੱਧਰੋਂ ਆਏ ਹਾਂ, ਰਸਤੇ ਵਿੱਚ ਸਾਨੂੰ 300 ਗੱਡੀ ਮਿਲੀ, ਜਿਹੜੀ ਕਿ ਮੱਖੂ, ਮੋਗਾ, ਫਰੀਦਕੋਟ ਇਹਨਾਂ ਏਰੀਆ ਚੋਂ ਮੁੰਡੇ ਆਏ ਸੀ।
ਜੀ ਬਿਲਕੁਲ,
ਹਾਲਾਂਕਿ ਉਹ ਸਾਨੂੰ ਬੜੇ ਉਤਸ਼ਾਹ ਦੇ ਨਾਲ ਮਿਲ ਕੇ ਆਏ, ਪਰ ਸਾਡੇ ਨਾਲ ਪਿਆਰ ਵੀ ਜਤਾਇਆ, ਲੇਕਿਨ ਉਹ ਭਾੜੇ ਤੇ ਲਿਆਂਦੇ ਗਏ। ਉਹਨਾਂ ਨੂੰ ਅੱਜ ਇੱਥੇ ਮੁੱਖ ਮੰਤਰੀ ਨੇ ਆਉਣਾ, ਗੱਡੀਆਂ ਉੱਥੇ ਤੁਸੀਂ ਜਾ ਕੇ ਸਾਰੇ ਪੰਜਾਬ ਦੇ ਨੰਬਰ ਦੀਆਂ ਦੇਖ ਸਕਦੇ ਹੋ।
ਪੰਡੋਰੀ ਨਗਰ
ਪੰਡੋਰੀ ਦੇ ਵਿੱਚ ਉਹ 300 ਗੱਡੀ ਉੱਥੇ ਸਾਈਡ ਤੇ ਖੜੀ ਹੈ ਤੇ ਪੰਡੋਰੀ ਦੇ ਨਗਰ ਦੇ ਵਿੱਚ ਬਾਹਰੋਂ ਬੰਦੇ ਆ ਕੇ ਉਹਨਾਂ ਦੀ ਕੰਪੇਨ ਵਾਸਤੇ ਉੱਥੇ ਖੜੇ ਕੀਤੇ ਗਏ ਹੈ। ਉਹ ਰਸਤੇ ਵਿੱਚ ਬਾਈ ਚਾਂਸ ਸਾਨੂੰ ਮਿਲ ਗਏ, ਬੜੇ ਪਿਆਰ ਦੇ ਨਾਲ ਸਾਨੂੰ ਬੜਾ ਉਹਨਾਂ ਨੇ ਖੁਸ਼ੀ ਦੇ ਨਾਲ ਮਿਲੇ, ਲੇਕਿਨ ਅਗਲੇ ਕਿਰਾਏ ਤੇ ਲਿਆਂਦੇ ਗਏ ਹੈ, ਉਹ ਆਪਣੀ ਡਿਊਟੀ ਨਿਭਾਉਣ ਗਏ ਹੈ। ਇਸ ਤਰ੍ਹਾਂ ਦੀ ਚੋਣ ਲੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇੱਕ ਡਰਾਮਾ ਤੇ ਇੱਕ ਛਲਾਵਾ ਜਿਹਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿ ਜਿੱਥੇ ਮੁੱਖ ਮੰਤਰੀ ਜਾਂਦੇ ਹੈ ਉਹਨਾਂ ਦੇ ਪਿੱਛੇ ਬੰਦੇ ਖੜੇ ਹੁੰਦੇ ਹੈ। ਹਾਲਾਂਕਿ ਲੋਕਲ ਜਲੰਧਰ ਜਿੱਥੋਂ ਚੋਣ ਲੜੀ ਜਾ ਰਹੀ ਹੈ, ਉੱਥੇ ਦਾ ਨੌਜਵਾਨ ਇਹਨਾਂ ਤੋਂ ਪਿੱਛੇ ਮੁੜ ਚੁੱਕਿਆ ਹੈ। ਹੁਣ ਭਾੜੇ ਤੇ ਲਿਆ ਕੇ ਬਾਹਰੋਂ ਮੁੰਡਿਆਂ ਨੂੰ ਇਹ ਯੂਜ਼ ਕਰਕੇ ਇੱਕ ਰਸ਼ ਦਿਖਾਉਣ ਦੀ ਕੋਸ਼ਿਸ਼ ਕਰ ਰਹੇ।
ਇੱਕ ਚੰਨੀ ਸਾਹਿਬ, CM ਸਾਹਿਬ ਨੇ ਪਰਸੋਂ ਇੱਕ ਦਾਅਵਾ ਕੀਤਾ ਸੀ, ਹਾਲਾਂਕਿ ਬਾਜਵਾ ਸਾਹਿਬ ਦਾ ਜਵਾਬ ਆ ਗਿਆ, ਉਹ ਕਹਿੰਦੇ ਬਾਜਵਾ ਸਾਹਿਬ ਵੀ ਆਉਣਾ ਚਾਹੁੰਦੇ ਸੀ। ਵੱਡੇ ਲੀਡਰਾਂ ਬਾਰੇ ਕਹਿਣਾ ਸ਼ੁਰੂ ਕਰਤਾ। ਪਹਿਲਾਂ ਜਦੋਂ ਇੱਥੇ ਪ੍ਰਚਾਰ ਸ਼ੁਰੂ ਹੋਇਆ ਸੀ ਤੁਸੀਂ ਵਿਜੀਲੈਂਸ ਦੀ ਗੱਲ ਕੀਤੀ ਸੀ, ਹੁਣ ਉਹਨਾਂ ਨੇ ਸਿੱਧਾ ਡਾਇਰੈਕਟ ਪ੍ਰਤਾਪ ਬਾਜਵਾ ਨੂੰ ਕਹਿ ਦਿੱਤਾ ਕਿ ਉਹ ਸਾਡੇ ਆਪ 'ਚ ਹੀ ਆਉਣਾ ਚਾਹੁੰਦੇ ਸੀ। ਹੁਣ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਫਿਰ ਪ੍ਰਤਾਪ ਬਾਜਵਾ ਮਾੜਾ ਤਾਂ ਨਹੀਂ ਸੀ, ਜੇ ਆਉਣਾ ਚਾਹੁੰਦਾ ਸੀ ਤਾਂ ਲੈ ਲੈਂਦੇ। ਐਵੇਂ ਗੱਲਾਂ ਹੀ ਹੈ। ਉਹ ਉਸ ਟਾਈਮ ਉਹ ਐਮਪੀ ਸੀ, ਐਮਪੀ ਸ਼ਿਪ ਛੱਡ ਕੇ ਕਿਸ ਤਰ੍ਹਾਂ ਜਾਣਗੇ ਉਹਨਾਂ ਦੇ ਵਿੱਚ? ਇਹ ਸਾਰੀਆਂ ਐਵੇਂ ਹੀ ਇਹ ਨੌਟੰਕੀਬਾਜ਼ੀ ਹੈ। ਇਹ ਮੌਕੇ ਮੌਕੇ ਤੇ ਕੁਝ ਐਸੀ ਗੱਲ ਕਰ ਦਿੰਦੇ ਹੈ। ਜਿਸ ਤਰ੍ਹਾਂ ਮੈਂ ਜਦੋਂ CM ਸੀ, ਇਹਨਾਂ ਨੇ ਕਹਿਤਾ ਜੀ ਇਹ ਤਾਂ ਰਜਵਾੜਾ ਬੰਦਾ ਹੈ, ਇਹਦੇ ਕੋਲ ਤਾਂ 170 ਕਰੋੜ ਦੀ ਪ੍ਰਾਪਰਟੀ ਹੈ, ਇਹਦਾ ਤਾਂ ਮੁੰਡਾ 1.5, 4.5 ਕਰੋੜ ਦੀ ਗੱਡੀ ਤੇ ਘੁੰਮਦਾ ਹੈ, ਇਹਦੇ ਪਾਸ ਤਾਂ 250 ਕਿੱਲੇ ਜ਼ਮੀਨ ਹੈ। ਮੈਂ ਹੁਣ ਕਹਿਣਾ ਯਾਰ, 250 ਕਿੱਲੇ ਮੇਰੀ ਜ਼ਮੀਨ, ਉਹ ਗੱਡੀ ਜਿਹਦੇ 'ਚ ਮੇਰਾ ਮੁੰਡਾ ਭੇਜਦਾ ਸੀ, ਉਹਦਾ ਨੰਬਰ ਹੀ ਦੇ ਦਿਓ, 250 ਕਿੱਲੇ ਜ਼ਮੀਨ ਦਿਖਾ ਦਿਓ ਕਿੱਥੇ ਹੈ। ਮੈਂ ਉਹਦੇ ਤੇ ਘੱਟ ਤੇ ਘੱਟ ਮੈਨੂੰ ਚੁਗੋਤਾ ਹੀ ਆ ਜੇ ਕਰੂਗਾ ਯਾਰ। ਹੋਰ ਨਹੀਂ ਕੋਈ
ਬਟ ਉਹ ਕਹਿੰਦੇ ਪਹਿਲਾਂ ਜ਼ਮੀਨ ਵਟਾ ਲੈਣ ਚੰਨੀ ਸਾਹਿਬ ਜਿਹੜੀ ਗੱਲ ਕੀਤੀ।
ਯਾਰ, ਉਹਨੇ ਕਿੱਥੇ ਵਟਾਣੀ ਹੈ? ਇਹ ਰਜਵਾੜੇ ਬੰਦੇ, ਮੈਂ ਗਰੀਬ ਬੰਦਾ ਹਾਂ, ਮੇਰੀ ਪ੍ਰਾਪਰਟੀ ਦੇ ਨਾਲ ਮੈਂ ਤਾਂ ਅੱਜ ਵੀ ਕਹਿੰਦਾ ਮਿਲਾ ਲਓ, ਲੇਕਿਨ ਇਹ ਗੱਲਾਂ ਇਹ ਕਰਦੇ ਹੈ। ਪਰ ਮੈਂ ਤਾਂ ਇਹ ਕਹਿ ਰਿਹਾ ਕਿ ਜਿਹੜੀ ਮੇਰੀ ਜ਼ਮੀਨ ਔਰ ਜਾਇਦਾਦ ਦੱਸਦੇ ਸੀ, ਉਹ ਹੁਣ ਅਖਬਾਰ 'ਚ ਨਸ਼ਰ ਕਰਨਾ ਕਿ ਮੇਰੀ ਕਿੱਥੇ ਹੈ। ਉਸ ਟਾਈਮ ਇਸ ਤਰ੍ਹਾਂ ਵੋਟਾਂ ਕਰਕੇ ਲੈ ਗਏ, ਅੱਜ ਪ੍ਰਤਾਪ ਬਾਜਵਾ ਦੇ ਖਿਲਾਫ ਕੁਝ ਬੋਲ ਕੇ ਲੈ ਜਾਣਗੇ, ਕੱਲ੍ਹ ਨੂੰ ਕਿਸੇ ਹੋਰ ਦੇ ਖਿਲਾਫ। ਟੋਟਲੀ ਡਰਾਮੇਬਾਜ਼ੀ ਹੈ ਇਹਨਾਂ ਦੇ। ਹੁਣ ਨਕਾਬ ਜਿਹੜਾ ਚਿਹਰੇ ਤੋਂ ਉਤਰ ਚੁੱਕਿਆ ਤੇ ਲੋਕ ਪਿੱਛੇ ਹਟ ਚੁੱਕੇ ਆ।
ਅਗਲੇ ਦਿਨਾਂ ਦਾ ਕੋਈ ਖਦਸ਼ਾ ਹੈਗਾ, ਜਿੱਦਾਂ ਪੰਚਾਇਤ ਸੈਕਟਰੀ ਕਾਫੀ ਇਸ ਹਲਕੇ 'ਚ ਰੌਲਾ ਪਿਆ ਸਰਪੰਚਾਂ ਦਾ?
ਸਾਨੂੰ ਪੂਰਾ ਕਾਂਗਰਸ ਪਾਰਟੀ ਨੂੰ ਇਹ ਖਦਸ਼ਾ ਹੈ ਕਿ ਜਿਸ ਤਰੀਕੇ ਦੇ ਨਾਲ ਇੱਥੇ ਪੁਲਿਸ ਵਧਾਈ ਜਾ ਰਹੀ ਹੈ, ਜਿਸ ਤਰੀਕੇ ਦੇ ਨਾਲ ਪੁਲਿਸ ਅਫਸਰ ਇਹਨਾਂ ਦੇ ਕੰਮ ਵਿੱਚ ਜੁਟੇ ਹੋਏ ਹੈ, ਕਈ ਪੁਲਿਸ ਅਫਸਰ ਤਾਂ ਆਮ ਆਦਮੀ ਪਾਰਟੀ ਦੇ ਵਰਕਰ ਬਣ ਕੇ ਕੰਮ ਕਰ ਰਹੇ, ਇਹ ਹਾਲਾਤ ਬਣਾਤੇ ਇਹਨਾਂ ਨੇ। ਤੇ ਸਾਨੂੰ ਖਦਸ਼ਾ ਹੈ ਕਿ ਇਹ ਬੂਥ ਕੈਪਚਰਿੰਗ ਤੱਕ ਜਾਣਗੇ। ਇਸ ਕਰਕੇ ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਡੈਮੋਕ੍ਰੈਟਿਕ ਸਿਸਟਮ ਨੂੰ ਤਕੜਾ ਰੱਖਣ ਵਾਸਤੇ ਜੇ ਇਹ ਗਲਤ ਕੰਮ ਤੇ ਆਉਂਦੇ ਹੈ ਤਾਂ ਇਹਨਾਂ ਦਾ ਮੂੰਹ ਤੋੜਵਾਂ ਜਵਾਬ ਦਿਓ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।